ਸੁੱਖ ਧੁੰਨੀ, ਜਿਹੜਾ ਤੂੰ ਪਲਾਈ ਪਾਈ ਫਿਰਦਾ ਨਾ, ਗਿੱਚੀ ਤੋਂ ਫੜ ਕੇ ਇੰਨਾ ਮਾਰਾਂਗਾ। ਜਿਹੜਾ ਤੂੰ ਪਲਾਈ ਪਾਈ ਫਿਰਦਾ ਨਾ, ਇਹ ਰਾਜਪੁਰੇ ਬੱਸ ਅੱਡੇ ਮਾ ਖੜਿਆ, ਜਦ ਮਰਜ਼ੀ ਆ ਕੇ ਦੇਖ ਲਈ। ਪ੍ਰਭ ਸਿੰਘ ਠਾ ਠਾ।
ਬਾਈ ਮੈਂ ਤਾਂ ਡਰ ਗਿਆ ਯਾਰ, ਡਰ ਗਿਆ ਤੇਰੇ ਕੋਲੋਂ, ਮੈਨੂੰ ਮਾਫ ਕਰ ਦੇ। ਮਾਰ ਕੇ ਥੱਪੜ ਸਿੰਡ ਕੱਢ ਦੂੰ। ਕਰਦੀ ਕੀ ਆ ਬੀਣ ਝੱਕਰੀ ਜੀ ਇਹ। ਐਂ ਥੁੱਕ ਧੁੰਨੀ ਨੂੰ ਗੀਤੀ ਤੋਂ ਫੜ ਕੇ ਕੁੱਤਾਂਗਾ। ਓਏ ਆਈ ਸੁੱਖ ਧੁੰਮੀ ਆ ਧੁੰਮੀ, ਨਾ ਕੀ ਧੁੰਨੀ। ਬੋਲਣਾ ਸਿੱਖ ਲਾ ਪਹਿਲਾਂ, ਵੱਡਾ ਬਦਮਾਸ਼ ਇਹ। ਨਾਲੇ ਪੁੱਤ ਤੂੰ ਅੱਧੀ ਰਾਤ ਨੂੰ ਘਰੋਂ ਬਾਹਰ ਨਾ ਨਿਕਲਿਆ ਕਰ। ਜੇ ਤੈਨੂੰ ਕਾਲੇ ਕੱਛੇ ਵਾਲੇ ਚੱਕ ਕੇ ਲੈ ਗਏ ਨਾ, ਫਿਰ ਕਹੀ ਜਾਈਂ, ਉਹ ਭੈਣ ਦਿਓ ਯਾਲੋ ਬਤਾ ਲੋ, ਓਏ ਬਤਾ ਲੋ, ਤਾਲੇ ਤੱਤੇ ਵਾਲੇ ਤਾਕੇ ਲੈ ਗਏ ਮੈਨੂੰ। ਧਮਕੀ ਦੇਖ ਲੈ ਕਿਵੇਂ ਦੇਣ ਲੱਗੀ ਪਈ ਆ ਬੀਣ ਝੱਕਰ ਜੀ ਇਹ। ਪੜ੍ਹ ਲੈ ਦੋ ਅੱਖਰ, ਨਹੀਂ ਤੈਨੂੰ ਲੇਹ ਵਾਲੀ ਬੋਲੀ ਚ ਪਾ ਕੇ ਲੈ ਜਾਊਂਗਾ। ਹਾਂ।
ਸੁੱਖ ਧੁੰਨੀ, ਜਿਹੜਾ ਜਿਹੜਾ ਤੂੰ ਕਹਿੰਦਾ ਧੁੰਨੀ ਧੁੰਨੀ, ਮੈਂ ਤਾਂ ਤੈਨੂੰ ਧੁੰਨੀ ਆਵਾਂਗਾ ਨਾ। ਜੇ ਤੈਨੂੰ ਮੈਨੂੰ ਕਾਲੇ ਕੱਛੇ ਵਾਲੇ ਚੱਕ ਕੇ ਨਾ, ਹਾਂ ਤੇਰਾ ਬੁੜਾ ਲੱਗਦਾ ਕਾਲੇ ਕੱਛੇ ਵਾਲਾ ਭੈਣ ਚੋਦ।
ਆਈ ਚੁੱਕ ਨਹੀਂ ਭੈਣ ਚੋਦ, ਮੈਂ ਤਾਂ ਤੈਨੂੰ ਧੁੰਨੀਆਂ ਕਹਾਂਗਾ। ਸਾਲੇ ਸਿੱਧਾ ਕਹਦੇ ਵੀ ਬੋਲਣਾ ਨਹੀਂ ਆਉਂਦਾ ਹੈਗਾ ਤੈਨੂੰ। ਭਮੀਰੀ ਜੀ ਇਹੀ ਨਹੀਂ ਮਾਣ ਹੈਗੀ। ਜੇ ਸਾਡੇ ਲਿੰਕ ਪੁੱਤ ਕਾਲੇ ਕੱਛੇ ਵਾਲੇ ਨਾਲ ਹੁੰਦੇ, ਹੁਣ ਨੂੰ ਤਾਂ ਤੈਨੂੰ ਗੈਪ ਕਰ ਦਿੰਦੇ ਗੈਪ। ਤੈਨੂੰ ਥੈਂਕਲ ਵਾਲੀ ਟੋਕਲੀ 'ਚ ਬਿਠਾ ਕੇ ਲੈ ਜਾਣਾ ਸੀ ਉਹਨਾਂ ਨੇ। ਹਾਂ, ਦੰਦ ਦੇਖ ਲੈ ਇਹਨੇ ਕਿਵੇਂ ਕਰੇ ਨੇ ਭਮੀਰੀ ਜੀ ਨੇ, ਜਿਵੇਂ ਨਾਜਰ ਮਿਸਤਰੀਏ ਤੋਂ ਦੰਦਾਂ ਨਾਲ ਰੋੜੀ ਕਟਾਉਂਦਾ ਹੋਵੇ। ਜਿੱਦਣ ਇਹ ਜੰਮਿਆ ਸੀਗਾ, ਇਹਦੀ ਬੇਬੇ ਕਹਿੰਦੀ, ਹਾਏ ਬੇ ਜਿਹਦਾ ਡਰ ਸੀ ਉਹੀ ਹੋ ਗਿਆ।
ਆ ਪੰਗਾ ਲੈਣਾ ਹੋਇਆ ਆਪਣਾ ਬੁੜੇ ਨੂੰ ਪੁੱਛ ਕੇ ਆਈ, ਪੈਸਾ ਲੈਣ ਜੋਗਾ ਹੋ ਜੂ। ਪ੍ਰਭ ਸਿੰਘ ਠਾ ਠਾ।
ਪ੍ਰਭਜੋਤ ਸਿੰਘ ਠਾ ਠਾ। ਮੇਰੇ ਸਾਲਿਆ ਚੁੱਕਣਾ ਪਵਾਲੀ ਆਪਦੇ। ਉਹ ਪਹਿਲਾਂ ਤੂੰ ਆਪਦੇ ਬੁੜੇ ਨੂੰ ਕਹਿ ਕੇ ਆਪਦੇ ਦੰਦ ਦੁੰਦ ਲਵਾ ਲਾ ਚੰਗੀ ਤਰ੍ਹਾਂ, ਐਵੇਂ ਤੇਰੇ ਸੁੱਤੇ ਪਏ ਦੇ ਤੇਰੀ ਦੰਦਾਂ ਵਾਲੀ ਬਿਰਲੇ ਦੇ ਵਿੱਚ ਕਿਰਲੀ ਕੁਰਲੀ ਵੜ ਜੂ ਕੋਈ। ਉਹ ਐਵੇਂ ਸਾਲੇ ਸੁੱਤਾ ਪਿਆ ਰਹਿ ਜਾਏਗਾ ਤੂੰ। ਉਹ ਮੈਂ ਤਾਂ ਹੈਰਾਨ ਆ ਯਾਰ, ਜਵਾਕ ਚੱਕਣ ਵਾਲੇ ਕਿੱਥੇ ਗਏ ਹੈਂ? ਉਹ ਜਿਹੜੇ ਜਵਾਕ ਚੱਕਣ ਵਾਲੇ ਨੇ, ਮੈਂ ਤੁਹਾਨੂੰ ਬੇਨਤੀ ਕਰਦਾ ਇਹਨੂੰ ਚੱਕ ਲਓ ਯਾਰ, ਇਹਨੂੰ ਲੈ ਜਾਓ ਬੋਰੀ ਬੂਰੀ ਚ ਪਾ ਕੇ। ਉਹ ਪਰ ਨਾ ਨਾ, ਜੇ ਹਿਸਾਬ ਨਾਲ ਇਹਦੇ ਦੰਦ ਨੇ ਨਾ, ਇਹਨੇ ਤਾਂ ਬੋਰੀ ਵੀ ਕੁਤਰ ਦੇਣੀ ਆ। ਕਰਦੀ ਕੀ ਆ ਚੂਹੀ ਜੀ ਇਹ। ਉਧਰੋਂ ਇਹਦੀ ਮੰਮੀ ਵਿਚਾਰੀ ਕਹਿੰਦੀ ਹੋਗੀ, ਬੇ ਪੁੱਤ ਥੱਲੇ ਆ ਕੇ ਪਹਿਲੇ ਜੂੜੀ ਤੇ ਰੁਮਾਲ ਬਣਾ ਜਾ, ਕਿਵੇਂ ਬਦਮਾਸ਼ੀਆਂ ਕਰਨ ਲੱਗਿਆ ਪਿਆ ਇਹ। ਜੇ ਤੁਹਾਨੂੰ ਕਿਤੇ ਵੀ ਆ ਚੂਹੀ ਜੀ ਦਿਖਦੀ ਆ ਨਾ, ਚੁੱਪ ਕਰਕੇ ਆਪਦਾ ਸਾਈਡ ਤੇ ਹੋ ਜਾਇਆ ਕਰੋ। ਜੇ ਇਹਨੇ ਕਿਤੇ ਦੰਦ ਮਾਰੇ ਨਾ, ਚੌਦਾਂ ਟੀਕੇ ਲਵਾਉਣੇ ਪੈ ਜਾਣਗੇ, ਉਹ ਵੀ ਧੁੰਨੀ ਦੇ ਵਿੱਚ। ਹਾਂ।